ਜਲੰਧਰ ਫਗਵਾੜਾ ਮੁੱਖ ਜੀਟੀ ਰੋਡ ਚੱਕ ਹਕੀਮ ਦੇ ਨਜ਼ਦੀਕ ਹੀ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਸਿਲੰਡਰ ਨਾਲ ਭਰੇ ਵਾਹਨ ਵਿੱਚੋਂ ਅਚਾਨਕ ਧੂੰਆਂ ਨਿਕਲਣ ਲੱਗ ਪਿਆ। ਹਾਦਸੇ ਦੀ ਸੂਚਨਾ ਮਿਲਦੇ ਹੀ ਫਾਇਰ ਬ੍ਰਿਗੇਡ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਫਾਇਰ ਬ੍ਰਿਗੇਡ ਦੇ ਅਧਿਕਾਰੀ ਦੀਪਕ ਨੇ ਦੱਸਿਆ ਕਿ ਇਸ ਹਾਦਸੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ।
ਭਾਜੀ, ਸਾਨੂੰ ਸਾਡੇ ਫਾਇਰ ਸਟੇਸ਼ਨ ਤੇ ਫੋਨ ਕਾਲ ਆਈ ਸੀਗੀ ਤੇ ਸਿਲੰਡਰ ਵਾਲੀ ਛੋਟੇ ਹਾਥੀ ਨੂੰ ਅੱਗ ਲੱਗੀ ਆ। ਮੌਕੇ ਤੇ ਆਣ ਕੇ ਅਸੀਂ ਅੱਗ ਤੇ ਕਾਬੂ ਪਾਇਆ ਮਹਾਰਾਜ।
ਕਿਹੜੀ ਕੰਪਨੀ ਦੀ ਗੱਡੀ ਆ?
ਇਹ ਇੰਡੀਅਨ ਗੈਸ ਹੈ ਜੀ।
ਇੰਡੀਅਨ ਗੈਸ। ਕੌਣ ਚਲਾ ਰਿਹਾ ਇਹਨੂੰ?
ਡਰਾਈਵਰ ਹੀ ਆ ਜੀ, ਇਹਨਾਂ ਦਾ ਫੋਨ ਆਇਆ ਸੀਗਾ ਸਾਨੂੰ।
ਇਹ ਸਿਲੰਡਰਾਂ ਦੀ ਭਰੀ ਹੋਈ ਹੈ ਜੀ?
ਸਿਲੰਡਰਾਂ ਦੀ ਭਰੀ ਹੋਈ ਹੈ ਜੀ।
ਕਿਹੜੀ ਜਗ੍ਹਾ ਤੋਂ ਜਾ ਰਹੀ ਸੀ ਇਹ?
ਇਹ ਸਰ ਇਧਰੋਂ ਆ ਰਹੇ, ਜਲੰਧਰ ਵੱਲੋਂ ਫਗਵਾੜਿਆਂ ਨੂੰ ਆ ਰਹੇ ਸੀਗੇ।
ਅੱਛਾ, ਕਿੰਨੇ ਕੁ ਸਿਲੰਡਰ ਹੈ ਬ੍ਰਦਰ ਲੱਗਦਾ ਮੌਕੇ ਤੇ ਦੇਖ ਕੇ?
ਹਾਂਜੀ। ਸਿਲੰਡਰਾਂ ਦੀ ਭਰੀ ਹੋ ਪਈ ਆ ਸਾਰੀ ਗੱਡੀ ਜੀ।
ਅੱਛਾ, ਇਹਨਾਂ ਕੋਲ ਇੱਕ ਫਾਇਰ ਸਿਸਟਮ ਲੌਕ ਹੁੰਦਾ ਆ ਵੀ ਉਹ ਇਹਨਾਂ ਕੋਲ ਹੈ ਨਹੀਂ ਸੀ ਫਾਇਰ ਸਿਸਟਮ?
ਹੈ ਨਹੀਂ ਇਹਨਾਂ ਕੋਲ ਜੀ।
ਬਚਾਅ ਹੋ ਗਿਆ ਜੇ?
ਹਾਂਜੀ, ਬਚਾਅ ਹੋ ਗਿਆ, ਸਾਡੇ ਆਂਦਿਆਂ ਨੂੰ ਅੱਗ ਬੁਝ ਗਈ ਸੀ ਤਾਂ।
ਹਾਂ ਹਾਂ ਲੱਗੀ ਕਿਸ ਚੀਜ਼ ਨੂੰ ਸੀ ਅੱਗ?
ਹਾਂਜੀ। ਅੰਦਰ ਹੀ ਕੈਬਨ ਨੂੰ ਅੱਗ ਪੈ ਗਈ ਸੀ ਅੰਦਰ ਜੀ।
ਉਹਨਾਂ ਦੇ ਕੈਬ ਨੂੰ।
ਹਾਂਜੀ।
ਜੇ ਬਾਈ ਚਾਂਸ ਸੀ ਅੱਗ ਲੱਗ ਲੱਗਦੀ ਤੇ ਫਿਰ ਸਿਲੰਡਰਾਂ ਨੂੰ ਅੱਗ ਲੱਗ ਸਕਦੀ ਸੀ ਇਹਨਾਂ।
ਸਿਲੰਡਰਾਂ ਨੂੰ ਵੀ ਪੈ ਸਕਦੀ ਜੀ।
ਇਸ ਮੌਕੇ ਗੱਲਬਾਤ ਕਰਦਿਆਂ ਚਹੇੜੂ ਗੈਸ ਏਜੰਸੀ ਦੇ ਮਾਲਕ ਵਿਸ਼ਾਲਪਾਲ ਸੰਧੂ ਨੇ ਦੱਸਿਆ ਕਿ ਉਕਤ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਵਾਹਨ ਚਾਲਕ ਖਾਲੀ ਗੈਸ ਸਿਲੰਡਰ ਲੈ ਕੇ ਆ ਰਿਹਾ ਸੀ ਕਿ ਅਚਾਨਕ ਚੱਕ ਹਕੀਮ ਨਜ਼ਦੀਕ ਹੀ ਸਿਲੰਡਰ ਨਾਲ ਭਰੇ ਵਾਹਨ ਦੇ ਇੰਜਨ ਚੋਂ ਅਚਾਨਕ ਧੂੰਆਂ ਨਿਕਲਣ ਲੱਗ ਪਿਆ, ਜਿਸ ਤੋਂ ਬਾਅਦ ਡਰਾਈਵਰ ਬਲਵਿੰਦਰ ਸਿੰਘ ਨੇ ਗੱਡੀ ਨੂੰ ਸਾਈਡ ਤੇ ਲਗਾ ਕੇ ਫਾਇਰ ਬ੍ਰਿਗੇਡ ਦੀ ਟੀਮ ਨੂੰ ਸੂਚਿਤ ਕੀਤਾ।
ਉਹ ਇਦਾਂ ਸੀ, ਹੈ ਤਾਂ ਕੁਝ ਨਹੀਂ ਸੀਗਾ। ਇਹਨਾਂ ਨੂੰ ਕੁਝ ਡਰਾਈਵਰ ਨੂੰ ਕੁਝ ਲੱਗਾ ਵੀ ਗੱਡੀ ਮਤਲਬ ਅਹ, ਖਰਾਬ ਖਰਾਬ ਜਿਹੀ ਲੱਗਦੀ ਮੈਨੂੰ, ਮੈਂ ਮਕੈਨਿਕ ਦੇ ਚੈੱਕ ਕਰਾ ਲਿਆ। ਮੈਂ ਉਹ ਚੈੱਕ ਕਰਾਉਣ ਗਿਆ, ਰਸਤੇ ਵਿੱਚ ਹੀਟ ਹੋ ਗਈ। ਬਸ ਉਹ ਥੋੜਾ ਜਿਹਾ ਇਦਾਂ ਹੋ ਗਿਆ, ਹੀਟ ਹੋਣ ਦੇ ਕਰਕੇ ਹੋਇਆ ਉਹ ਕੁਛ ਨਹੀਂ ਹੋਇਆ।
ਤੇ ਕੀ ਅ, ਗੱਡੀ ਦੇ ਵਿੱਚ ਜਿਹੜਾ ਛੋਟਾ ਹਾਥੀ ਸੀ, ਉਹ 'ਚ ਕਿੰਨੇ ਸਿਲੰਡਰ ਸੀ?
ਸਿਲੰਡਰ ਤਾਂ ਸਮਥਿੰਗ ਹੋਣੇ ਮੇਰਾ ਖਿਆਲ ਪੰਜਾਹ ਦੇ ਸੱਠ ਦੇ ਕਰੀਬ ਹੋਣੇ ਆ।
ਅ, ਤੇ ਕੀ ਗੱਡੀ ਦੇ ਵਿੱਚ ਕੋਈ ਫਾਇਰ ਸਿਸਟਮ ਹੈ ਨਹੀਂ?
ਫਾਇਰ ਸਿਸਟਮ ਤਾਂ ਹੈ ਨਹੀਂ ਉਹ।
ਤੇ ਕੀ ਲੱਗਾ ਤੁਹਾਨੂੰ, ਜਿੱਦਾਂ ਇਹ ਸ਼ਹਿਰ ਦੇ ਵਿੱਚ ਗੱਡੀ ਹੁੰਦੀ ਜਾਂ ਕਿਤੇ ਪਿੰਡ ਦੇ ਵਿੱਚ ਹੁੰਦੀ, ਜਿੱਦਾਂ ਸੱਠ ਸਿਲੰਡਰ ਹੈਗੇ ਸੀ, ਤੇ ਕੀ ਲੱਗਦਾ ਸੀ ਵੱਡਾ ਹਾਦਸਾ ਹੋ ਸਕਦਾ ਸੀ?
ਹਾਂਜੀ, ਹੋ ਸਕਦਾ ਵੀ, ਪਰ ਸਿਲੰਡਰ ਖਾਲੀ ਸੀਗੇ।
ਪਰ ਫਾਇਰ ਸਿਸਟਮ ਕਿਉਂ ਨਹੀਂ ਰੱਖਿਆ ਤੁਸੀਂ ਗੱਡੀ 'ਚ?
ਫਾਇਰ ਸਿਸਟਮ ਸਰ ਲਾਇਆ
ਹਦਾਇਤਾਂ ਤੋਂ ਬਾਵਜੂਦ ਅ, ਜਦੋਂ ਗੱਡੀ ਤੁਰਦੀ ਆ, ਉਹਦੇ ਸਾਰੇ ਚੀਜ਼ ਪੂਰੀ ਹੋਣੀ ਚਾਹੀਦੀ ਹੈ, ਅ, ਪਰ ਮੌਕੇ ਤੇ ਨਹੀਂ ਸੀ।
ਲਾਇਆ ਸੀਗਾ, ਹੈਗਾ ਸੀਗਾ ਸਿਲੰਡਰ, ਤੇ ਮੌਕੇ ਤੇ ਨਹੀਂ ਸੀਗਾ। ਹਾਂ, ਸ਼ਾਇਦ ਡਰਾਈਵਰ ਦੀ ਅਣਗਹਿਲੀ ਨਾਲ ਇਦਾਂ ਹੋ ਸਕਦਾ।
ਹਾਂ।
ਜ਼ਿਕਰਯੋਗ ਹੈ ਕਿ ਵਾਹਨ ਵਿੱਚ ਕਰੀਬ ਸੱਠ ਖਾਲੀ ਸਿਲੰਡਰ ਸਨ, ਪਰ ਉਸ ਵਿੱਚ ਫਾਇਰ ਸਿਸਟਮ ਨਹੀਂ ਸੀ। ਉਧਰ ਹਾਈਵੇ ਪੈਟਰੋਲੀਅਮ ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚੇ। ਉਹਨਾਂ ਦੱਸਿਆ ਕਿ ਹਾਦਸੇ ਵਿੱਚ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ ਹੈ, ਜਦਕਿ ਉਹਨਾਂ ਵੱਲੋਂ ਥਾਣਾ ਸਦਰ ਦੀ ਪੁਲਿਸ ਨੂੰ ਜਾਂਚ ਲਈ ਸੂਚਿਤ ਕਰ ਦਿੱਤਾ ਗਿਆ ਹੈ।
ਤੇ ਸਾਨੂੰ ਕੰਟਰੋਲ ਰੂਮ ਤੋਂ ਸੂਚਨਾ ਮਿਲੀ ਸੀ ਕਿ ਚੱਕ ਹਕੀਮ ਦੇ ਮੂਹਰੇ ਗੱਡੀ ਨੂੰ ਅੱਗ ਲੱਗੀ ਆ, ਵੀ ਜਾ ਕੇ ਦੇਖੋ। ਅਸੀਂ ਮੌਕੇ 'ਤੇ ਪਹੁੰਚੇ ਹਾਂ, ਪੰਜਾਂ ਮਿੰਟਾਂ 'ਚ ਜਾਂ ਦੇਖਿਆ ਤੇ ਉੱਥੇ ਪੱਤਰਕਾਰ ਸਾਹਿਬਾਨ ਹੋਰ ਲੋਕੀ ਇਕੱਠੇ ਹੋਏ ਸੀ, ਪਰ ਗਾ ਸਿਲੰਡਰਾਂ ਵਾਲੀ ਖਾਲੀ ਗੱਡੀ ਸੀ, ਖਾਲੀ ਸਿਲੰਡਰ ਸੀ, ਤਾਂ ਇਸ ਕਰਕੇ ਬਚਾਅ ਹੋ ਗਿਆ।
ਕੀ ਨਾਮ ਹੈ ਇਹ, ਅਹ, ਜਿਹੜੀ ਏਜੰਸੀ ਦਾ ਨਾਮ ਕੀ ਤੇ ਮਾਲਕ ਦਾ ਕੀ ਨਾਮ ਹੈ ਜੀ?
ਇਹ ਚਹੇੜੂ ਗੈਸ ਸਰਵਿਸ ਵਾਲੀ ਗੱਡੀ ਆ, ਸੰਧੂ ਵਿਸ਼ਾਲਪਾਲ ਸੰਧੂ ਮਾਲਕ ਦਾ ਨਾਂ।
ਅੱਛਾ, ਤੁਸੀਂ ਮੌਕੇ ਤੇ ਇਹਨਾਂ ਕੋਲ ਫਾਇਰ ਸਿਸਟਮ ਹੈਗਾ ਸੀ?
ਤੇ ਫਾਇਰ ਸਿਸਟਮ ਦੇਖਿਆ, ਉਹਨਾਂ ਤੋਂ ਨਹੀਂ ਮਿਲਿਆ।
ਨਹੀਂ ਮਿਲਿਆ ਜੀ। ਤੇ ਕੀ ਕਾਰਵਾਈ ਕੀਤੀ ਜਾ ਰਹੀ ਹੁਣ?
ਹੁਣ ਸਦਰ ਵਾਲੇ ਆਈਏ ਨੂੰ ਬੁਲਾ ਲਿਆ ਤੇ ਜੋ ਵੀ ਉਹ ਕਾਰਵਾਈ ਕਰਨਗੇ ਉਹ ਅਮਲ ਵਿੱਚ ਲਿਆਂਦੀ ਜਾਊਗੀ ਤੇ ਹਾਈਵੇ ਰੋਡ ਕਲੀਅਰ ਕਰਕੇ ਚਾਲੂ ਹੋ ਗਿਆ।
ਹੂੰ।